ਅੱਜ ਸੀ ਐਸ ਸੀ ਖਿਆਲਾ ਵਿਖੇ ਜ਼ਿਲ੍ਹਾ ਮਾਨਸਾ ਦੇ ਆਊਟਸੋਰਸ ਮੁਲਾਜ਼ਮਾਂ ਦੀ ਜ਼ਿਲ੍ਹਾ ਜਥੇਬੰਦੀ ਦੀ ਚੋਣ ਹੋਈ, ਜਿਸ ਵਿੱਚ ਸਾਥੀ ਨਾਜ਼ਰ ਸਿੰਘ ਨੂੰ ਜ਼ਿਲ੍ਹਾ ਪ੍ਰਧਾਨ ਅਤੇ ਸਾਥੀ ਹਰਵਿੰਦਰ ਸਿੰਘ ਨੂੰ ਜ਼ਿਲ੍ਹਾ ਜਨਰਲ ਸਕੱਤਰ ਨਿਯੁਕਤ ਕੀਤਾ।
ਅੱਜ ਖਿਆਲਾ ਕਲਾਂ ਜ਼ਿਲ੍ਹਾ ਮਾਨਸਾ ਵਿਖੇ ਸਿਹਤ ਵਿਭਾਗ ਆਊਟਸੋਰਸ ਮੁਲਾਜ਼ਮ ਯੂਨੀਅਨ ਦੀ ਜਥੇਬੰਦੀ ਦੀ ਚੋਣ ਕੀਤੀ ਗਈ ਹੈ। ਇਸ ਦੇ ਵਿੱਚ ਕਾਫੀ ਭਖਵੇਂ ਮਸਲਿਆਂ ਦੇ ਉੱਪਰ ਵੀ ਗੱਲਬਾਤ ਕੀਤੀ ਗਈ ਹੈ। ਜੋ ਸਾਡੇ ਆਊਟਸੋਰਸ ਮੁਲਾਜ਼ਮ ਸਾਥੀ ਪਿਛਲੇ ਦਸ ਦਸ ਸਾਲਾਂ ਤੋਂ ਬਹੁਤ ਹੀ ਘੱਟ ਤਨਖਾਹਾਂ ਦੇ ਉੱਪਰ ਇੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਲਈ ਸਰਕਾਰ ਤੱਕ ਆਵਾਜ਼ ਲੈ ਜਾਣ ਦੇ ਲਈ ਔਰ ਸੰਘਰਸ਼ ਕਰਨ ਦੇ ਲਈ ਇੱਥੇ ਕਮੇਟੀ ਦੀ ਯੂਨੀਅਨ ਦੀ ਚੋਣ ਕੀਤੀ ਗਈ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਊਟਸੋਰਸ ਮੁਲਾਜ਼ਮ ਯੂਨੀਅਨ ਜ਼ਿਲ੍ਹਾ ਮਾਨਸਾ ਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਤੇਜ਼ ਸੰਘਰਸ਼ ਕਰਕੇ ਆਪਣੀ ਆਵਾਜ਼ ਸਰਕਾਰਾਂ ਤੱਕ ਲੈ ਕੇ ਜਾਣਗੇ।
ਹਾਂਜੀ, ਮੈਂ Gurpreet Singh, multipurpose health employee union Mansa ਦਾ ਪ੍ਰਧਾਨ ਵੱਲੋਂ ਬੋਲ ਰਿਹਾ। ਤੇ ਅੱਜ ਇਹਨਾਂ ਦੇ ਆਊਟਸੋਰਸ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਇਹਨਾਂ ਨੇ ਆਪਦੀ ਜਿਹੜੀ ਕਮੇਟੀ ਦਾ ਗਠਨ ਕੀਤਾ। ਬਹੁਤ ਵਧੀਆ ਗੱਲ ਹੈ, ਕਿਉਂਕਿ ਗਠਨ ਜਿਹੜਾ ਕਰਨਾ ਜ਼ਰੂਰੀ। ਅੱਜ ਕੱਲ੍ਹ ਦੀਆਂ ਜਿਹੜੀਆਂ ਸਰਕਾਰ ਦੀਆਂ ਮਾਰੂ ਨੀਤੀਆਂ ਨੇਗੀਆਂ, ਉਸ ਦੇ ਸੰਬੰਧ ਵਿੱਚ ਆਪਾਂ ਨੂੰ ਏਕੇ ਦਾ ਸਬੂਤ ਦੇਣਾ ਚਾਹੀਦਾ ਹੈ। ਏਕੇ ਕਰਕੇ ਆਪਾਂ ਸੰਘਰਸ਼ ਕਰਕੇ ਕੋਈ ਨਾ ਕੋਈ ਇਹਨਾਂ ਨੂੰ ਆਪਾਂ ਕਾਮਯਾਬੀ ਹਾਸਲ ਕਰ ਸਕਦੇ ਹਾਂ। ਤੇ ਮੈਂ ਆਪਦੀ ਯੂਨੀਅਨ ਵੱਲੋਂ ਇਹਨਾਂ ਦੀ ਸਾਰੀ ਜਿੰਨੀ ਕਮੇਟੀ ਆ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਦੋਂ ਵੀ ਕੋਈ ਨਾ ਕੋਈ ਸਹਾਇਤਾ ਦੀ ਲੋੜ ਹੋਈ, ਸਾਡੀ ਕਮੇਟੀ ਸਾਰੀ ਇਹਨਾਂ ਦੇ ਨਾਲ ਖੜੀ ਹੋਊਗੀ। ਸੰਘਰਸ਼ ਦੇ ਵਿੱਚ ਅਸੀਂ ਸਾਥ ਦੇਵਾਂਗੇ ਇਹਨਾਂ ਦਾ ਜੀ।
ਅੱਜ ਪੀਐਸਸੀ ਖਿਆਲਾ ਮਾਨਸਾ ਵਿਖੇ ਆਊਟਸੋਰਸ ਕਾਮੇ ਜਿਹੜੇ ਆ ਉਹਨਾਂ ਦੀ ਚੋਣ ਕੀਤੀ ਗਈ ਆ। ਲਗਭਗ ਪਿਛਲੇ ਪੰਦਰਾਂ ਸਾਲਾਂ ਤੋਂ ਸਿਹਤ ਵਿਭਾਗ ਦੇ ਵਿੱਚ ਆਊਟਸੋਰਸ ਜਿਹੜੇ ਕਾਮੇ ਆ ਉਹਨਾਂ ਨੂੰ ਰੈਗੂਲਰ ਰੈਗੂਲਰ ਕਰਨ ਦੀ ਕੋਈ ਨੀਤੀ ਸਰਕਾਰ ਵੱਲੋਂ ਨਹੀਂ ਬਣਾਈ ਗਈ, ਜਿਹਦਾ ਕਰਕੇ ਇਹ ਬਹੁਤ ਨਿਗੂਣੀਆਂ ਤਨਖਾਹਾਂ ਦੇ ਉੱਤੇ ਕੰਮ ਕਰਦੇ ਆ। ਇਹਨਾਂ ਦਾ ਆਪਦੇ ਪਰਿਵਾਰਕ ਪਾਲਣ ਪੋਸ਼ਣ ਕਰਨਾ ਵੀ ਬਹੁਤ ਔਖਾ ਹੋਇਆ ਪਿਆ, ਜਿਸ ਦੇ ਮੱਦੇਨਜ਼ਰ ਅਸੀਂ ਇਹ ਇਹ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੂੰ ਤੁਰੰਤ ਪ੍ਰਭਾਵ ਤੋਂ ਜਿਹੜਾ ਹੈ ਸਰਕਾਰ ਨੂੰ ਰੈਗੂਲਰ ਕਰਨਾ ਚਾਹੀਦਾ ਔਰ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦੇ ਉੱਤੇ ਸਰਵਿਸ ਰੂਲ ਜਿਹੜੇ ਆ ਉਹ ਲਾਗੂ ਕਰਨੇ ਚਾਹੀਦੇ ਆ। ਅਸੀਂ ਵੇਖਦੇ ਹਾਂ ਕਿ ਅੱਜ ਸਿਵਲ ਹਸਪਤਾਲਾਂ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਅੱਧ ਤੱਕ ਜਿਹੜੇ ਕਰਮਚਾਰੀ ਆ ਉਹ ਲਗਭਗ ਜਿਹੜੇ ਹੈ ਉਹ ਆਊਟਸੋਰਸ ਦੇ ਉੱਤੇ ਕੰਮ ਹੀ ਕੰਮ ਕਰਦੇ ਆ, ਜਿਹਦੇ ਕਿ ਬਹੁਤ ਵੱਡਾ ਬੋਝ ਸਿਹਤ ਸਿਹਤ ਸੇਵਾਵਾਂ ਦਾ ਆਊਟਸੋਰਸ ਦੇ ਕਾਮੇ ਜਿਹੜੇ ਆ ਉਹਨਾਂ ਦੇ ਮੋਢਿਆਂ ਦੇ ਉੱਤੇ ਆ। ਔਰ ਸਮਾਂ ਇਸ ਗੱਲ ਦੀ ਮੰਗ ਕਰਦਾ ਹੈ, ਮਹਿੰਗਾਈ ਦੇ ਯੁੱਗ ਵਿੱਚ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ ਬਿਲਕੁਲ ਨਗੂਣੀਆਂ ਨੇ ਤੇ ਇਹਨਾਂ ਨੂੰ ਜਿਹੜੇ ਵੇਜਸ ਦਿੱਤੇ ਜਾ ਰਹੇ ਆ, ਜਿਹੜੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ, ਉਹ ਵੀ ਯੂਜ਼ਰ ਚਾਰਜ ਦੇ ਵਿੱਚੋਂ ਦਿੱਤੀਆਂ ਜਾ ਰਹੀਆਂ ਨੇ। ਤਰਾਸਦੀ ਦੀ ਗੱਲ ਇਹ ਹੈ ਵੀ ਜਿਹੜੀਆਂ ਤਨਖਾਹਾਂ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਜਾਣੀ ਜੇ ਇੱਕ ਕਰਮਚਾਰੀ ਨੂੰ ਬਾਰਾਂ ਹਜ਼ਾਰ ਰੁਪਿਆ ਤਨਖਾਹ ਜਿਹੜੀ ਦਿੱਤੀ ਜਾ ਰਹੀ ਆ, ਤਾਂ ਲਗਭਗ ਤਿੰਨ ਤੋਂ ਸਾਢੇ ਤਿੰਨ ਹਜ਼ਾਰ ਰੁਪਿਆ ਜਿਹੜਾ ਉਹ ਕੰਪਨੀ ਨੂੰ ਜੀ ਐਸ ਟੀ ਦੇ ਰੂਪ ਦੇ ਵਿੱਚ ਪੇ ਕੀਤਾ ਜਾ ਰਿਹਾ। ਜਾਣੀ ਇੰਨੀ ਵੱਡੀ ਪੱਧਰ ਦੇ ਉੱਤੇ ਜਿਹੜਾ ਸਰਕਾਰੀ ਪੈਸਾ ਜਾਂ ਜਿਹੜੇ ਸਾਡੇ ਯੂਜ਼ਰ ਚਾਰਜ ਨੇ, ਉਹਨਾਂ ਦਾ ਜਿਹੜਾ ਲਾਭ ਆ ਉਹ ਇਹਨਾਂ ਕਰਮਚਾਰੀਆਂ ਨੂੰ ਜਾਣ ਦੀ ਬਜਾਏ ਕੰਪਨੀਆਂ ਨੂੰ ਜਾ ਰਿਹਾ। ਸੋ ਸਾਡੀ ਇਹ ਪੁਰਜ਼ੋਰ ਮੰਗ ਆ ਕਿ ਕੰਪਨੀਆਂ ਨੂੰ ਜਾਣ ਦੀ ਬਜਾਏ ਇਹ ਲਾਭ ਜਿਹੜਾ, ਜਿੰਨੇ ਪੈਸੇ ਜਿਹੜੇ ਇਹ ਕੰਪਨੀਆਂ ਨੂੰ ਦਿੱਤੇ ਜਾ ਰਹੇ ਆ ਮੁਨਾਫੇ ਦੇ ਤੌਰ ਤੇ, ਉਹਨਾਂ ਪੈਸਿਆਂ ਦੇ ਨਾਲ ਇਹਨਾਂ ਹਸਪਤਾਲਾਂ ਦੀ ਜਿਹੜੀ ਡਿਵੈਲਪਮੈਂਟ ਆ ਉਹ ਪੈਸਾ ਉਹਨਾਂ ਤੇ ਖਰਚ ਕਰਨਾ ਚਾਹੀਦਾ, ਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸਰਕਾਰ ਵੱਲੋਂ ਰੈਗੂਲਰ ਕਰਕੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਤਨਖਾਹ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਆ। ਸੋ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਔਰ ਇਹ ਜਿਹੜੇ ਆਊਟਸੋਰਸ ਕਾਮੇ ਨੇ ਇਹਨਾਂ ਨੂੰ Punjab subordinate service federation ਵਿਗਿਆਨਕ ਦੇ ਵੱਲੋਂ, multipurpose health employees union Punjab ਦੇ ਵੱਲੋਂ ਔਰ ਨਾਲ ਹੀ ਜਿਹੜੇ ਸਾਡੀ ਤਾਲਮੇਲ ਕਮੇਟੀ ਪੈਰਾਮੈਡੀਕਲ ਦੇ ਵੱਲੋਂ ਅਸੀਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਤੁਸੀਂ ਕੋਈ ਸੰਘਰਸ਼ ਵਿੱਢੋਗੇ ਆਪਣੇ ਰੈਗੂਲਰ ਹੋਣ ਦੇ ਲਈ, ਤਾਂ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।